ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦੇ ਦੇਹਾਂਤ ਤੋਂ ਬਾਅਦ ਸਿਨੇਮਾ ਜਗਤ ਵਿੱਚ ਡੂੰਘੇ ਸੋਗ ਦਾ ਮਾਹੌਲ ਹੈ ਅਤੇ ਪ੍ਰਸ਼ੰਸਕਾਂ ਦੇ ਚਿਹਰਿਆਂ ਤੇ ਮਾਯੂਸੀ ਛਾਈ ਹੋਈ ਹੈ। ਚੌਵੀ ਨਵੰਬਰ ਦੋ ਹਜ਼ਾਰ ਪੱਚੀ ਬਾਲੀਵੁੱਡ ਦੇ ਹੀ-ਮੈਨ ਧਰਮਿੰਦਰ ਦਾ ਉਹਨਾਂ ਦੇ ਘਰ ਵਿੱਚ ਦੇਹਾਂਤ ਹੋ ਗਿਆ ਸੀ। ਉਸ ਦਿਨ ਦੁਪਹਿਰ ਨੂੰ ਪਰਿਵਾਰ ਨੇ ਗੁਪਤ ਢੰਗ ਨਾਲ ਮਹਾਨ ਅਦਾਕਾਰ ਦਾ ਸੰਸਕਾਰ ਕਰ ਦਿੱਤਾ। ਇਸ ਗੱਲ ਨੇ ਹਰ ਕਿਸੇ ਨੂੰ ਹੈਰਾਨ ਕੀਤਾ। ਖਾਸ ਕਰ ਪ੍ਰਸ਼ੰਸਕ ਇਸ ਗੱਲ ਤੋਂ ਬਹੁਤ ਦੁਖੀ ਸਨ ਕਿ ਉਹ ਆਪਣੇ ਮਨਪਸੰਦ ਅਦਾਕਾਰ ਨੂੰ ਅੰਤਮ ਵਿਦਾਈ ਤੱਕ ਨਹੀਂ ਦੇ ਸਕੇ। ਲੇਕਿਨ ਹੁਣ ਧਰਮਿੰਦਰ ਦੇ ਅੰਤਿਮ ਸੰਸਕਾਰ ਦੀ ਰਸਮ ਨੂੰ ਨਿੱਜੀ ਰੱਖਣ ਦਾ ਕਾਰਨ ਸਾਹਮਣੇ ਆਇਆ ਹੈ। ਧਰਮਿੰਦਰ ਦੀ ਪਤਨੀ ਅਤੇ ਡ੍ਰੀਮ ਗਰਲ ਹੇਮਾ ਮਾਲਿਨੀ ਨੇ ਇਸ ਫੈਸਲੇ ਪਿੱਛੇ ਲੁਕੇ ਕਾਰਨਾਂ ਦਾ ਭਾਵੁਕ ਖੁਲਾਸਾ ਕੀਤਾ ਹੈ। ਦਰਅਸਲ ਯੂ ਏ ਈ ਦੇ ਫਿਲਮ ਮੇਕਰ ਹਮਾਦ ਅਲ ਰਯਾਮੀ ਨੇ ਸੋਸ਼ਲ ਮੀਡੀਆ ਤੇ ਹੇਮਾ ਮਾਲਿਨੀ ਨਾਲ ਆਪਣੀ ਮੁਲਾਕਾਤ ਦੀ ਕਹਾਣੀ ਸਾਂਝੀ ਕੀਤੀ ਹੈ, ਜੋ ਕਿ ਧਰਮਿੰਦਰ ਦੇ ਸੋਗ ਦੇ ਤੀਜੇ ਦਿਨ ਹੋਈ ਸੀ। ਰਿਆਮੀ ਨੇ ਦੱਸਿਆ ਕਿ ਹੇਮਾ ਮਾਲਿਨੀ ਦੇ ਚਿਹਰੇ ਤੇ ਇੱਕ ਅੰਦਰੂਨੀ ਉਥਲ-ਪੁਥਲ ਸੀ, ਜਿਸ ਨੂੰ ਉਹ ਪੂਰੀ ਤਰ੍ਹਾਂ ਲੁਕਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਹਮਾਦ ਅਨੁਸਾਰ ਹੇਮਾ ਮਾਲਿਨੀ ਨੇ ਕੰਬਦੀ ਹੋਈ ਆਵਾਜ਼ ਵਿੱਚ ਅੰਤਿਮ ਸੰਸਕਾਰ ਜਲਦਬਾਜ਼ੀ ਵਿੱਚ ਕੀਤੇ ਜਾਣ ਦਾ ਕਾਰਨ ਦੱਸਿਆ। ਉਹਨਾਂ ਨੇ ਇੱਕ ਮਾਂ ਵਰਗੇ ਲਹਿਜ਼ੇ ਵਿੱਚ ਕਿਹਾ, ਧਰਮਿੰਦਰ ਆਪਣੀ ਪੂਰੀ ਜ਼ਿੰਦਗੀ ਕਦੀ ਨਹੀਂ ਚਾਹੁੰਦੇ ਸਨ ਕਿ ਕੋਈ ਉਹਨਾਂ ਨੂੰ ਕਮਜ਼ੋਰ ਜਾਂ ਬਿਮਾਰ ਦੇਖੇ। ਉਹਨਾਂ ਨੇ ਆਪਣਾ ਦਰਦ ਆਪਣੇ ਸਭ ਤੋਂ ਕਰੀਬੀ ਰਿਸ਼ਤੇਦਾਰਾਂ ਤੋਂ ਵੀ ਲੁਕਾ ਕੇ ਰੱਖਿਆ। ਹੇਮਾ ਮਾਲਿਨੀ ਨੇ ਅੱਗੇ ਕਿਹਾ ਕਿ ਜੋ ਹੋਇਆ ਉਹ ਅਸਲ ਵਿੱਚ ਦਰਦਨਾਕ ਸੀ, ਕਿਉਂਕਿ ਹਮਦ ਤੁਸੀਂ ਵੀ ਉਹਨਾਂ ਨੂੰ ਉਸ ਹਾਲਤ ਵਿੱਚ ਨਹੀਂ ਦੇਖ ਸਕਦੇ ਸੀ। ਧਰਮਿੰਦਰ ਦੀ ਆਖਰੀ ਦਿਨਾਂ ਵਿੱਚ ਹਾਲਤ ਬਹੁਤ ਖਰਾਬ ਸੀ। ਪਰਿਵਾਰ ਲਈ ਵੀ ਉਹਨਾਂ ਨੂੰ ਉਸ ਹਾਲਤ ਵਿੱਚ ਦੇਖਣਾ ਮੁਸ਼ਕਿਲ ਸੀ। ਹੇਮਾ ਮਾਲਿਨੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਕਿਸੇ ਵੀ ਇਨਸਾਨ ਦੇ ਗੁਜ਼ਰ ਜਾਣ ਤੋਂ ਬਾਅਦ ਅੰਤਿਮ ਫੈਸਲਾ ਪਰਿਵਾਰ ਦਾ ਹੁੰਦਾ ਹੈ। ਰਿਆਮੀ ਨੇ ਇਸ ਦਰਦਨਾਕ ਸੱਚਾਈ ਨੂੰ ਸੁਣਨ ਤੋਂ ਬਾਅਦ ਲਿਖਿਆ ਕਿ ਉਹਨਾਂ ਦੇ ਸ਼ਬਦ ਤੀਰਾਂ ਵਾਂਗ ਸਨ, ਦਰਦਨਾਕ ਅਤੇ ਸੱਚੇ। ਹਮਾਦ ਨੇ ਕਿਹਾ, ਫਿਰ ਉਹਨਾਂ ਨੇ ਬਹੁਤ ਦੁੱਖ ਨਾਲ ਕਿਹਾ ਕਿ ਉਹਨਾਂ ਨੂੰ ਅਫਸੋਸ ਹੈ ਕਿ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਉਹਨਾਂ ਨੂੰ ਆਖਰੀ ਵਾਰ ਦੇਖਣ ਦਾ ਮੌਕਾ ਤੱਕ ਨਹੀਂ ਮਿਲਿਆ। ਉੱਥੇ ਹੀ ਇਸ ਮੁਲਾਕਾਤ ਦੌਰਾਨ ਹੇਮਾ ਮਾਲਿਨੀ ਨੇ ਮਰਹੂਮ ਅਦਾਕਾਰ ਨਾਲ ਜੁੜੀ ਇੱਕ ਹੋਰ ਭਾਵੁਕ ਯਾਦ ਸਾਂਝੀ ਕੀਤੀ। ਉਹਨਾਂ ਨੇ ਉਦਾਸ ਹੋ ਕੇ ਕਿਹਾ ਕਿ ਉਹ ਹਮੇਸ਼ਾ ਧਰਮਿੰਦਰ ਤੋਂ ਪੁੱਛਦੀ ਰਹਿੰਦੀ ਸੀ ਕਿ ਉਹ ਆਪਣੀਆਂ ਖੂਬਸੂਰਤ ਕਵਿਤਾਵਾਂ ਅਤੇ ਲੇਖ ਕਿਉਂ ਨਹੀਂ ਛਾਪਦੇ। ਧਰਮਿੰਦਰ ਹਮੇਸ਼ਾ ਜਵਾਬ ਦਿੰਦੇ ਸਨ, ਅਜੇ ਨਹੀਂ, ਪਹਿਲਾਂ ਮੈਨੂੰ ਕੁਝ ਕਵਿਤਾਵਾਂ ਖਤਮ ਕਰਨ ਦਿਓ। ਹੇਮਾ ਮਾਲਿਨੀ ਨੂੰ ਇਸ ਗੱਲ ਦਾ ਡੂੰਘਾ ਅਫਸੋਸ ਹੈ ਕਿ ਸਮੇਂ ਨੇ ਉਹਨਾਂ ਨੂੰ ਅਜਿਹਾ ਕਰਨ ਦੀ ਇਜਾਜ਼ਤ ਨਹੀਂ ਦਿੱਤੀ। ਉਹਨਾਂ ਦੁੱਖ ਨਾਲ ਕਿਹਾ, ਹੁਣ ਅਜਨਬੀ ਆਉਣਗੇ, ਉਹ ਉਹਨਾਂ ਬਾਰੇ ਲਿਖਣਗੇ, ਉਹ ਕਿਤਾਬਾਂ ਲਿਖਣਗੇ, ਜਦੋਂ ਕਿ ਉਹਨਾਂ ਦੇ ਸ਼ਬਦ ਕਦੇ ਸਾਹਮਣੇ ਨਹੀਂ ਆਉਣਗੇ। ਹਮਾਦ ਅਲ ਨੇ ਕਿਹਾ ਕਿ ਧਰਮਿੰਦਰ ਲਈ ਹੇਮਾ ਮਾਲਿਨੀ ਦਾ ਪਿਆਰ ਕਦੇ ਨਹੀਂ ਬਦਲੇਗਾ ਅਤੇ ਉਹਨਾਂ ਦੀਆਂ ਯਾਦਾਂ ਹਮੇਸ਼ਾ ਜ਼ਿੰਦਾ ਰਹਿਣਗੀਆਂ।